ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਵਿਰਕ ਸਾਹਿਬ, ਠੀਕ ਠਾਕ ਹੋ?
ਕਿਰਪਾ ਜੀ।
ਇਹ ਕਿੱਥੇ ਸ਼ਲਗਮ ਦੀ ਮਤਲਬ ਖੇਤੀ ਕੀਤੀ ਹੈ ਕਿ ਵੈਸੇ ਪੱਟ ਪੁੱਟ ਕੇ ਖਾ ਰਹੇ ਹੋ?
ਨਹੀਂ, ਇਹ ਨਾ ਸਾਡਾ ਵੀਰ ਹੈ ਛਿੰਦਾ ਸਿੰਘ।
ਅੱਛਾ ਜੀ, ਛਿੰਦਾ ਸਿੰਘ ਜੀ।
ਹਾਂਜੀ, ਇਹਨਾਂ ਨੇ ਇੱਕ
ਅੱਛਾ ਜੀ, ਛਿੰਦਾ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਵਧੀਆ ਜੀ।
ਇੱਕ ਏਕੜ ਦੇ ਵਿੱਚ ਪੂਰਾ ਸ਼ਲਗਮ ਬੀਜਿਆ।
ਓਕੇ। ਅੱਛਾ ਜੀ।
ਉਹ ਸ਼ਲਗਮ ਇਹਨਾਂ ਨੇ ਕੁਝ ਵੇਚਿਆ ਵੀ ਹੈ,
ਜੀ।
ਕੁਝ ਹੁਣ ਰੇਟ ਦੀ ਮੰਦੀ ਕਾਰਨ ਇਹਨੂੰ ਵਿੱਚੋਂ ਪੱਟ ਕੇ ਤੇ ਪਸ਼ੂਆਂ ਵਾਸਤੇ ਲੋਕੀ ਲਿਜਾ ਰਹੇ ਆ।
ਅੱਛਾ ਜੀ,
ਇਹ ਉਹਨੂੰ ਵਾਹ ਕੇ ਹੁਣ ਕਣਕ ਬੀਜਣ ਦੀ ਤਿਆਰੀ ਕਰ ਰਹੇ ਆ।
ਠੀਕ ਹੈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਭਾਜੀ, ਇਹ ਤੁਸੀਂ ਜਿਹੜੀ ਸ਼ਲਗਮਾਂ ਦੀ ਖੇਤੀ ਕੀਤੀ, ਤੁਸੀਂ ਪੱਟੀ ਜਾਂਦੇ ਪਏ ਤੇ ਨਾਲੇ ਵਿੱਚ ਟਰੈਕਟਰ ਵਾਹੀ ਜਾਂਦੇ ਪਏ ਹੋ। ਇਹ ਤੁਸੀਂ ਜਿਹੜੀ ਖੇਤੀ ਕੀਤੀ, ਕਿੰਨੀ ਗੋਂਗਲਾਂ ਦੀ ਖੇਤੀ ਕੀਤੀ ਸੀਗੀ?
ਇਹ ਇੱਕ ਏਕੜ ਸੀ।
ਇੱਕ ਏਕੜ।
ਹਾਂਜੀ
ਤੇ ਤੁਸੀਂ ਇਹਦੀ ਬਾਜ਼ਾਰ 'ਚ ਵੇਚਣ ਵਾਸਤੇ, ਸੇਲ ਵਾਸਤੇ ਮਤਲਬ ਇਹ ਬੀਜੇ ਸੀਗੇ?
ਹਾਂਜੀ ਹਾਂਜੀ।
ਤੇ ਕਿਵੇਂ ਫਿਰ ਕਿੰਨਾ ਕੁ ਇਹਦਾ ਪ੍ਰੋਫਿਟ ਹੋਇਆ ਤੁਹਾਨੂੰ?
ਇਹ ਤਕਰੀਬਨ ਸੱਠ ਹਜ਼ਾਰ ਦੇ ਹੋ ਗਏ ਉੱਥੇ ਮੰਡੀ।
ਸੱਠ ਹਜ਼ਾਰ ਦੇ ਵੇਚ ਚੁੱਕੇ ਹੋ ਤੁਸੀਂ।
ਹਾਂਜੀ।
ਤੇ ਇਹਦੇ ਤੇ ਖਰਚਾ ਕਿੰਨਾ ਆਇਆ ਤੁਹਾਡਾ?
ਖਰਚਾ ਇਹਦੇ ਤੇ ਹਜ਼ਾਰ ਰੁਪਈਆ ਬੀਜ ਦਾ ਹੀ ਹੋਇਆ, ਹੋਰ ਕੋਈ ਖਰਚਾ ਨਹੀਂ।
ਤੇ ਪੰਜਾਹ ਹਜ਼ਾਰ ਬਚ ਗਿਆ ਤੁਹਾਨੂੰ।
ਹਾਂਜੀ, ਬਾਕੀ ਲਿਜਾਣ ਦੀ ਜਿਹੜੀ ਉਹ ਹੋਈ ਹੈ।
ਨਹੀਂ ਤੇ ਫਿਰ ਲੇਬਰ ਵੀ ਤਾਂ ਤੁਹਾਨੂੰ ਪੈਂਦੀ ਹੋਏਗੀ ਨਾ, ਕਮ ਸੇ ਕਮ ਪਟਾਈ ਕਰਨੀ, ਇਹਨੂੰ ਕੱਟਣਾ, ਫਿਰ ਇਹਨੂੰ ਸ਼ਹਿਰ ਲੈ ਕੇ ਜਾਣਾ, ਫਿਰ ਵੇਚਣਾ, ਉਹ ਵੀ ਤਾਂ ਵਿੱਚ ਲਾਗਤ ਆਉਂਦੀ ਨਾ ਜੀ।
ਲੇਬਰ ਅਸੀਂ ਆਪ ਹੀ ਪੱਟ ਲੈਂਦੇ। ਧੋਣੇ ਆ, ਧੋ ਕੇ ਕਰਨੀ, ਉਹ ਵੀ ਲੇਬਰ। ਉਹ ਇੱਕ ਮੁੰਡਾ ਤੇ ਮੈਂ ਦੋਵੇਂ ਅਸੀਂ ਪਿਓ ਪੁੱਤਰ ਕਰ ਦਿੰਦੇ।
ਇਹ ਸੀ ਨਾਲ ਬੰਦਾ?
ਨਹੀਂ, ਉਹ ਮੁੰਡਾ ਸਾਹਮਣੇ।
ਅੱਛਾ ਜੀ, ਅੱਛਾ, ਦੋਨੋਂ ਜਾਣੇ ਤੁਸੀਂ ਕਰਦੇ ਹੋ।
ਹਾਂਜੀ ਹਾਂਜੀ।
ਤੇ ਇਹ ਤੁਸੀਂ ਜਿਹੜੀ ਖੇਤੀ ਹੈ ਪਹਿਲੀ ਵਾਰੀ ਕੀਤੀ ਕਿ ਪਹਿਲਾਂ ਵੀ ਕੀਤੀ ਕਿਤੇ?
ਨਹੀਂ ਨਹੀਂ, ਇਹ ਪਹਿਲੀ ਵਾਰੀ।
ਤੇ ਕਿਵੇਂ ਮਨ ਚ ਆਇਆ ਵੀ ਗੋਂਗਲੂ ਦੀ ਕਾਸ਼ਤ ਕੀਤੀ ਜਾਵੇ?
ਵੈਸੇ ਪਹਿਲਾਂ ਗਾਜਰ ਬੀਜੀ ਸੀ, ਉਹ ਹੋ ਗਈ ਨਹੀਂ।
ਅੱਛਾ।
ਤੇ ਉਸ ਤੋਂ ਬਾਅਦ ਇੱਥੇ ਆਇਆ ਇੱਕ ਬੰਦਾ ਪਿੰਡੋਂ ਤੇ ਉਹਨੇ ਆਖਿਆ ਸਲਗਮ ਬੀਜ ਦਿਓ, ਪਹਿਲੀ ਵਿਹਲੀ ਹੈਗੀ।
ਅੱਛਾ ਜੀ,
ਤੇ ਡੇਢ ਕੁ ਮਹੀਨੇ 'ਚ ਤਿਆਰ ਹੋ ਗਿਆ।
ਡੇਢ ਕੁ ਮਹੀਨੇ ਤਿਆਰ ਹੋ ਗਏ
ਹਾਂਜੀ, ਇਹਨੂੰ ਕੋਈ ਖਾਦ ਨਹੀਂ, ਕੋਈ ਸਪਰੇਅ ਨਹੀਂ, ਕੋਈ ਦਵਾਈ ਨਹੀਂ।
ਜੀ। ਤੇ ਇਹ ਜਦੋਂ ਤੁਸੀਂ ਪਿੰਡ ਪਿੰਡੋਂ ਵੱਲ ਜਾਂਦੇ, ਉੱਥੇ ਜਾ ਕੇ ਮੰਡੀ 'ਚ ਵੇਚਦੇ ਹੋ, ਤੁਸੀਂ ਉੱਥੇ ਲੋਕਾਂ ਨੂੰ ਦੱਸਦੇ ਵੀ ਆਰਗੈਨਿਕ ਤਰੀਕੇ ਨਾਲ ਇਹ ਕੀਤਾ ਹੋਇਆ, ਤੇ ਕਿਵੇਂ ਉਹਦਾ ਕੋਈ ਫਰਕ ਪੈਂਦਾ ਆਮ ਗੋਂਗਲੂ ਤੇ ਇਹਨਾਂ ਦੇ ਇਲਜ਼ਾਮ 'ਚ?
ਹਾਂਜੀ ਹਾਂਜੀ ਹਾਂ। ਨਹੀਂ ਨਹੀਂ, ਆਪਣੇ ਗੋਂਗਲੂ ਸਾਰਿਆਂ ਤੋਂ ਪਹਿਲੋਂ ਵੇਚਦੇ ਰਹੇ।
ਜੀ। ਅੱਛਾ, ਇੱਥੋਂ ਜਾ ਕੇ ਤੁਸੀਂ ਮੰਡੀ ਵੇਚਦੇ ਸੀ।
ਹਾਂਜੀ।
ਕੀ ਭਾਅ ਕੁਆਂਟਲ ਦਾ ਰੇਟ ਮਿਲਦਾ ਰਿਹਾ ਤੁਹਾਨੂੰ?
ਇਹ ਪਹਿਲਾਂ ਵੇਚਦੇ ਰਹੇ ਵੀਹ ਰੁਪਈਏ।
ਵੀਹ ਰੁਪਏ ਕਿਲੋ।
ਹਾਂਜੀ। ਫਿਰ ਬਾਅਦ ਚ ਪੰਦਰਾਂ, ਉਸ ਤੋਂ ਬਾਅਦ ਦਸ, ਹੁਣ ਚਾਰ ਪੰਜ ਤੇ ਆ ਗਏ ਸੀ ਤੇ
ਠੀਕ ਹੈ ਜੀ। ਜੀ
ਅੱਛਾ,
ਪੱਟ ਦਿੱਤੇ।
ਠੀਕ ਹੈ।
ਹੁਣ ਟਰਾਲੀ ਭਰੀ ਏ ਇੱਕ ਪੱਟ ਕੇ ਨੇ ਇਹਨਾਂ ਦੀ।
ਇਹ ਭਰ ਕੇ ਇੱਕ ਟਰਾਲੀ ਭਰੀ ਪਈ ਹੈ ਜੀ।
ਹਾਂ, ਹਾਂਜੀ।
ਅੱਛਾ
ਬਹੁਤ ਬਹੁਤ ਸਾਰੇ ਸਨ ਇੱਥੇ, ਪੂਰਾ ਸੰਘਣਾ ਸੀ ਖੇਤ, ਜਿਵੇਂ ਆ ਤੁਸੀਂ ਆਹ ਵੇਂਦੇ ਪਏ ਹੋ ਨਾ,
ਇਹ ਹੁਣ, ਆ, ਇਹ ਨਾ ਦੂਜਾ ਇਸ ਤਰ੍ਹਾਂ ਹੀ ਸਮੇਤ ਪੱਤੇ ਇਸ ਤਰ੍ਹਾਂ
ਅੱਛਾ ਜੀ।
ਐਵੇਂ ਸੀ ਸਾਰੇ।
ਭਰ ਕੇ ਰੱਖੀ ਘਰੇ।
ਤੇ ਉਹ ਕੀ ਵੇਚਣ ਵਾਸਤੇ ਰੱਖੀ ਜੀ?
ਹਾਂਜੀ ਹਾਂਜੀ। ਹੁਣ ਕੱਲ ਨੂੰ ਪੈਲੀ ਆ ਵਿਹਲੀ ਕਰ ਲਈ ਤਾਂ ਉਹਨੂੰ ਬਣਾ ਕੇ ਤੇ ਵੇਚ।
ਵੇਚ ਜਾਣਗੇ ਪੰਜਾਹ ਹਜ਼ਾਰ ਦੇ ਉਹ ਵੀ,
ਨਹੀਂ, ਪੰਜਾਹ ਦੇ ਨਹੀਂ, ਉਹ ਦਸ ਕੁ ਹਜ਼ਾਰ ਦੇ ਵਿਕਣਗੇ।
ਮਤਲਬ ਸੱਠ ਹਜ਼ਾਰ ਦੇ ਹੋ ਗਏ।
ਹਾਂਜੀ।
ਤੇ ਜੇ ਗਾਹ ਕੋਈ ਇਹੋ ਜਿਹੀ ਖੇਤੀ ਕਰਨਾ ਚਾਹੁੰਦਾ, ਕੀ ਸਲਾਹ ਦਿਓਗੇ ਵੀ ਕਰਨੀ ਚਾਹੀਦੀ ਜਾਂ ਨਹੀਂ?
ਕਰਨੀ ਚਾਹੀਦੀ ਹੈ ਜੀ।
ਕਿਉਂਕਿ ਦੇਖੋ, ਆਮ ਜਿਹੜੀ ਕਣਕ ਦੀ ਖੇਤੀ ਆ ਜਾਂ ਹੋਰ ਆਪਾਂ ਝੋਨੇ ਦੀ ਖੇਤੀ ਆ, ਇਹ ਉਹਨਾਂ ਤੋਂ ਇੱਕ ਵੱਖਰੀ ਤੇ ਡਿਫਰੈਂਟ ਖੇਤੀ ਆ। ਫਿਰ ਥੋੜੇ ਸਮੇਂ ਦੇ ਵਿੱਚ ਆਪਾਂ ਫਾਇਦਾ ਲੈ ਕੇ ਜ਼ਮੀਨ ਵੀ ਵਿਹਲੀ ਹੋ ਜਾਂਦੀ ਆ।
ਹਾਂਜੀ। ਤੇ
ਤੇ
ਸਾਰੀਆਂ ਹੀ ਸਬਜ਼ੀਆਂ ਨਾਲੋਂ ਸਾਰਿਆਂ ਹੀ ਜਿਹੜੇ ਸਾਡੇ ਅਸੀਂ ਕੋਈ ਵੀ ਚੀਜ਼ ਤਿਆਰ ਕਰਦੇ ਹਾਂ, ਸਭ ਤੋਂ ਉੱਤਮ ਚੀਜ਼ ਹੈ ਸ਼ਲਗਮ।
ਜੀ ਜੀ। ਜੀ।
ਇਹਦੇ ਵਿੱਚ ਬਹੁਤ ਵੱਡੇ ਤੱਤ ਨੇ।
ਜੀ।
ਔਰ ਇਹ ਗੱਲ ਸਾਨੂੰ ਸਾਰਿਆਂ ਨੂੰ ਯਾਦ ਹੈ ਕਿ ਜਿਹੜਾ ਬੀਤਿਆ ਸਮਾਂ ਸਾਡੇ ਬੀਤੇ ਦਹਾਕੇ ਲੰਘੇ ਆ, ਆਪਾਂ ਜਦੋਂ ਖੇਤਾਂ ਵਿੱਚ ਜਾਂਦੇ ਹੁੰਦੇ ਸੀ ਤੇ ਆਮ ਹੀ ਆਪਾਂ ਸ਼ਲਗਮ ਪੱਟ ਕੇ ਖਾਣਾ ਸ਼ੁਰੂ ਕਰ ਦਿੰਦੇ ਸੀ।
ਜੀ ਜੀ ਬਿਲਕੁਲ।
ਇੱਕ ਤਾਂ ਸਾਡੇ
ਤੇ ਫਿਰ ਰੰਗ ਵੇਖ ਕੇ ਦਾ ਟੌਪ ਦਾ ਹੀ।
ਹੂੰ ਸਹੀ ਗੱਲ ਹੈ
ਹਾਂਜੀ ਬਹੁਤ ਜ਼ਿਆਦਾ ਇਹ ਇਹ ਚੀਜ਼ਾਂ ਜਿਹੜੀਆਂ ਸੀ ਉਹ ਖਤਮ ਹੋ ਗਈਆਂ। ਹੁਣ ਪਹਿਲੀ ਗੱਲ ਤਾਂ ਅਸੀਂ ਖੇਤ ਜਾਂਦੇ ਹੀ ਨਹੀਂ, ਦੂਜੀ ਗੱਲ ਇਹ ਚੀਜ਼ਾਂ ਅਸੀਂ ਬੀਜਦੇ ਨਹੀਂ, ਹਾਂਜੀ, ਇਹ ਲੋਪ ਹੋ ਗਿਆ।
ਜੀ ਜੀ ਜੀ। ਬਿਲਕੁਲ।
ਤੀਜੀ ਗੱਲ ਜੇ ਬੀਜ ਵੀ ਕੋਈ ਤਾਂ ਖਾਂਦਾ ਨਹੀਂ ਕੋਈ ਜਾ ਕੇ।
ਖਾਂਦਾ ਨਹੀਂ, ਪਤਾ ਹੀ ਨਹੀਂ, ਪਤਾ ਹੀ ਨਹੀਂ ਜੀ, ਪਤਾ ਨਹੀਂ ਬਿਲਕੁਲ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹਦੇ ਤੱਤਾਂ ਬਾਰੇ ਪਤਾ ਹੀ ਨਹੀਂ ਜਿੰਨੀ ਤਾਕਤ ਇਹਦੇ ਵਿੱਚ ਹੈ।
ਜੀ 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 ਹੂੰ
ਹੁਣ ਜਿਨ੍ਹਾਂ ਨੂੰ ਪਤਾ ਹੈ ਵੀ ਇਹ ਚੀਜ਼ ਖਾਦਿਆਂ ਕਿੱਡੀ ਸਰੀਰ ਨੂੰ ਲਾਹੇਵੰਦ ਗੱਲ ਹੈ, ਉਹਨਾਂ ਨੂੰ ਹੀ ਪਤਾ।
ਹੂੰ ਹੂੰ
ਦੂਜੀ ਫਿਰ ਇਹਦੀ ਇੱਕ ਸਬਜ਼ੀ ਜਿਹੜੀ ਹੈ ਜਿਹਨੂੰ ਆਪਾਂ ਸਾਗ ਕਹਿ ਦਿੰਦੇ, ਜਿਨ੍ਹਾਂ ਨੇ ਉਹ ਬਣਾ ਕੇ ਖਾਧਾ ਕਿਤੇ, ਉਹ ਵਿਲੱਖਣਤਾ ਹੈ।
ਹੂੰ ਹੂੰ ਜੀ
ਪੁਰਾਣੇ ਸਮਿਆਂ ਦੇ ਵਿੱਚ ਬੀਬੀਆਂ ਜਿਹੜੀਆਂ ਆਪਣੀਆਂ ਸੀ ਉਹ ਇਹਨੂੰ ਚੀਰ ਕੇ ਇਹਦੇ ਹਾਰ ਜੇ ਪਰੋ ਕੇ ਕੋਲ ਰੱਖ ਲੈਂਦੀਆਂ ਹੁੰਦੀਆਂ, ਸੁਕਾਉਂਦੇ ਹੁੰਦੇ।
ਜੀ ਸੁਕਾਉਂਦੇ ਹੁੰਦੇ ਸੀਗੇ, ਬਾਅਦ ਚ ਤਿਆਰ ਕਰਨਾ।
ਹਾਂਜੀ, ਇਹ ਚੀਜ਼ਾਂ ਬਹੁਤ ਲਾਹੇਵੰਦ ਨੇ।
ਠੀਕ ਹੈ ਜੀ। ਜੀ।
ਸੋ ਇਹਨਾਂ ਨੇ ਹੁਣ ਕਣਕ ਵੀ ਬੀਜ ਲੈਣੀ ਹੈ। ਚਲੋ ਕੁਛ ਨਹੀਂ ਹੈ, ਜੇ ਦੂਜੀਆਂ ਕਣਕਾਂ ਮੰਨ ਲਓ ਔਸਤ ਸੱਠ ਮਣ ਝੜ ਪੈਣਗੀਆਂ, ਪੰਜਾਹ ਝੜ ਪੈਣਗੀਆਂ, ਇਹ ਤੀਹ ਪੈਂਤੀ ਝੜ ਪਏਗੀ, ਫਰਕ ਇੰਨਾ ਕੁ ਰਹੇਗਾ।
ਜੀ ਜੀ ਜੀ
ਤੀਹ ਦਾ ਝੜ ਪੈਂਦੀ ਹੈ।
ਤੀਹ ਪੈਂਤੀ
ਘਰ ਦੀ ਖਾਣ ਵਾਸਤੇ,
ਹਾਂਜੀ,
ਮਨ, ਹਾਂ ਬਿਲਕੁਲ ਬਿਲਕੁਲ ਜੀ।
ਘਰ ਦੀ ਖਾਣ ਵਾਸਤੇ ਕਣਕ ਹੋ ਜੂ ਵਾਧੂ। ਹਾਂਜੀ, ਸੋ ਇਹ ਚੀਜ਼ਾਂ ਜਿਹੜੀਆਂ ਨਾ ਇਹ ਲਾਹੇਵੰਦ ਨੇ।
ਜੀ। ਤੇ ਜਿਹੜੀ ਕਣਕ ਹੈ ਜੀ, ਉਹ ਵੀ ਤੁਸੀਂ ਖਾਦ ਖੂਦ ਤੋਂ ਬਿਨਾਂ ਹੀ ਤਿਆਰ ਕਰੋਗੇ ਕਿ ਖਾਦਾ ਖੂਦਾ ਪਾਓਗੇ?
ਇਹ ਉਹਨੂੰ ਤਾਂ ਪਾਉਣੀ ਪਏਗੀ ਥੋੜੀ ਘਣੀ,
ਇਹਨੂੰ ਤਾਂ ਪਾਉਣੀ ਪੈ ਰਹੀ ਹੈ ਪਛੇਤਰੀ।
ਅੱਛਾ, ਪਛੇਤਰੀ ਹੈ
ਹਾਂਜੀ, ਹਾਂ, ਇਹਨੂੰ ਪਾਉਣੀ ਪਏਗੀ
ਛੇਤਰੀ ਹੋ ਜਾਂਦੀ ਨਾ ਬੜੀ ਜਾਰੀ, ਉਹਨੂੰ ਥੋੜੀ ਖਾਦ ਪਾਉਣੀ ਪਏਗੀ।
ਜੀ।
ਖਾਦ।
ਪਰ ਇਹ ਆ ਵੀ ਇਹ ਚੀਜ਼ ਜਿਹੜੀ ਹੈ, ਜਿਵੇਂ ਇਹਨਾਂ ਨੇ ਦੱਸਿਆ ਵੀ ਸੱਠ ਹਜ਼ਾਰ ਦੇ ਹੁਣ ਤੱਕ ਵੇਚ ਚੁੱਕੇ ਆ, ਟਰਾਲੀ ਇੱਕ ਭਰੀ ਖੜੀ ਹੈ।
ਹੂੰ
ਤੇ ਆਹ ਜਿਹੜਾ ਹੁਣ ਸਿਸਟਮ ਹੈ, ਖਾਣ ਵਾਲੇ ਬੜੇ ਲੈ ਗਏ, ਇੱਕ ਦਿਨ ਮੈਨੂੰ ਵੀ ਘੇਰ ਕੇ ਕਹਿੰਦੇ ਵੀ ਲੈ ਜਾਓ, ਬੜੀ
ਜੀ। ਪਰ ਹਾਂ, ਉਹੀ ਮੈਂ ਗੱਲ ਕਰਨ ਲੱਗਾ ਸੀ ਵੀ ਜਿਹੜੇ ਤੁਹਾਡੇ ਰਿਸ਼ਤੇਦਾਰ, ਭੈਣ ਭਰਾ, ਕੋਈ ਸੱਜਣ ਬੇਲੀ, ਇਹ ਇੱਕ ਨਿਆਮਤ ਚੀਜ਼ ਹੈ ਜਿਹੜਾ ਉਹਦਾ ਹੋਊਗਾ, ਮੈਨੂੰ ਲੱਗਦਾ ਪੱਟ ਕੇ ਲੈ ਜਾਂਦਾ ਉਹ। ਤੁਸੀਂ ਕਦੀ
ਤੇ
ਆ
ਨਾ ਤਾਂ ਨਹੀਂ ਕੀਤੀ ਹੋਣੀ ਜੀ?
ਨਹੀਂ ਨਾ ਜੀ,
ਵੀ ਆਵਾਜ਼ ਮਾਰ ਕੇ ਜਾਂਦੇ ਆ ਇਹਨਾਂ ਨੇ,
ਹਾਂਜੀ।
ਨਹੀਂ ਨਹੀਂ ਨਾ ਨਹੀਂ ਕਿਸੇ ਨੂੰ ਕੀਤੀ
ਇਹਨਾਂ ਨੇ ਤਾਂ ਆ ਵੀ ਆਵਾਜ਼ਾਂ ਮਾਰ ਮਾਰ ਕੇ ਯਾਰ ਲੈ ਜਾਓ ਵਾਧੂ ਫੜੇ, ਮੈਂ ਕੀ ਕਰਨੇ ਇੰਨੇ ਸਾਰੇ।
ਅੱਛਾ ਜੀ। ਅੱਛਾ, ਇੱਕ ਹੋਰ ਬੇਨਤੀ ਹੈ ਵੀ ਇਹ ਜਿਹੜਾ ਤੁਹਾਡਾ ਏਰੀਆ ਹੈ, ਇਹਦੇ ਚ ਗੋਂਗਲੂ ਦੀ ਜਿਹੜੀ ਕਾਸ਼ਤ ਹੋਰ ਕਿਸੇ ਨੇ ਕੀਤੀ ਇੱਥੇ?
ਹਾਂਜੀ,
ਨਹੀਂ ਥੋੜਾ ਘਣਾ ਕੋਈ ਅੱਧਾ ਮਰਲਾ ਮਰਲਾ ਕਿਸੇ ਨੇ ਖਾਣ ਲਈ ਬੀਜੇ ਆ।
ਨਹੀਂ ਹੋਰ ਨਹੀਂ ਕਿਸੇ ਕੀਤੀ, ਮਰਲਾ ਕਿਸੇ ਖਾਣ ਵਾਸਤੇ ਬੀਜਿਆ।
ਵੈਸੇ ਲੋਕਾਂ ਨੂੰ ਕਰਨੀ ਚਾਹੀਦੀ ਹੈ, ਲਾਹੇਵੰਦ ਧੰਦਾ ਜੀ।
ਹਾਂ ਹਾਂ, ਇਹਦੇ ਖਰਚਾ ਕੋਈ ਨਹੀਂ ਹੈਗਾ।
ਹਾਂ,
ਠੀਕ ਹੈ ਜੀ,
ਹਾਂ
ਤੇ ਮੇਰੇ ਖਿਆਲ ਤਾਂ ਪੂਰੇ ਪੰਜਾਬ 'ਚ ਇੰਨੀ ਖੇਤੀ ਨਹੀਂ ਕੀਤੀ ਜਿੰਨੀ ਇਹਨਾਂ ਨੇ ਕਰਤੀ।
ਠੀਕ ਹੈ। ਤੇ ਹੁਣ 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 ਫਿਰ ਵਾਹ ਰਹੇ ਹੋ, ਪਹਿਲੀ ਵਾਹ ਕੇ ਤਿਆਰ ਕਰ ਰਹੇ ਹੋ, ਹਨਾ ਜੀ?
ਪੂਰੇ ਪੰਜਾਬ ਪੂਰੇ ਪੰਜਾਬ ਦੇ ਵਿੱਚ
ਹਾਂ ਹਾਂਜੀ,
ਚਲੋ
ਪੂਰੇ ਪੰਜਾਬ ਦੇ ਵਿੱਚ ਇੰਨੀ ਖੇਤੀ ਜਿਹੜੀ ਗੋਂਗਲੂਆਂ ਦੀ ਇਕੱਠੀ ਨਹੀਂ
ਵਿਰਕ ਸਾਹਿਬ, ਆਪਾਂ ਵੀ ਸੁਣਿਆ ਨਹੀਂ, ਮੈਨੂੰ ਲੱਗਦਾ ਵੀ ਗੋਂਗਲੂਆਂ ਦੀ, ਗਾਜਰਾਂ ਦੀ ਕਰਦੇ ਆ, ਆਲੂ ਦੀ ਕਰਦੇ ਆ, ਸੂਰਜਮੁਖੀ ਦੀ ਕਰਦੇ ਆ, ਮਾਝਾ ਮਾਲਵਾ ਤੋਂ ਆਪਾਂ ਵੈਸੇ ਗੋਂਗਲੂਆਂ ਦੀ ਆਪਾਂ ਪਹਿਲੀ ਵਾਰੀ ਸੁਣੀ ਆ, ਹਨਾ?
ਪਹਿਲੀ ਵਾਰ। ਹਾਂ, ਆ ਚੀਜ਼ ਵੇਖੋ ਕਿੱਡੀ ਸੋਹਣੀ ਹੈ ਜੀ।
ਤੇ ਮੈਨੂੰ ਲੱਗਦਾ ਵੀ ਹਾਂ, ਬਾਕੀ ਇਹ ਸਹੀ ਗੱਲ
ਸਭ ਤੋਂ ਵੱਡੀ ਗੱਲ ਹੈ ਵੀ ਆਹ ਦੇਖੋ ਜੀ, ਇਹਨੂੰ ਕੈਮਰਾ ਨੇੜੇ ਕਰਕੇ ਕਿੱਡਾ ਸੋਹਣਾ ਹੈ, ਮਤਲਬ ਜਿਹੜਾ ਇਹ ਪੌਸ਼ਟਿਕ ਚੀਜ਼ ਹੈ ਜੀ ਸਭ ਤੋਂ ਵਧੀਆ, ਹਨਾ।
ਜੀ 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 ਬਿਲਕੁਲ ਬਿਲਕੁਲ ਸਹੀ ਗੱਲ,
ਇਹਦੇ 'ਚ ਤਾਕਤਵਰ ਤੱਤ ਨੇ ਬਹੁਤ ਜ਼ਿਆਦੇ। ਅੱਛਾ, ਇਹ ਹੁਣ ਪਸ਼ੂਆਂ ਨੂੰ ਵੀ ਚੱਲ ਜਾਏਗਾ ਤੇ ਪਸ਼ੂਆਂ ਨੇ ਵੀ ਇਹਨੂੰ ਬੜੇ ਰੀਝ ਨਾਲ ਖਾਣਾ ਹੈ।
ਬਿਲਕੁਲ, ਉਹਨਾਂ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈ ਜੀ।
ਹਾਂ, ਬਹੁਤ ਵਧੀਆ ਚੀਜ਼ ਹੈ।
ਇਹ ਤਾਂ ਮੰਡੀ ਤੋਂ ਜਾਣ ਵਾਸਤੇ ਕੀਤੀ ਤਿਆਰੀ, ਟਰਾਲੀ ਤਕੜੀ ਹੈ।
ਅੱਛਾ, ਇਹ ਹੁਣ ਜਿਹੜੇ ਮੰਡੀ ਵਾਸਤੇ ਹੀ ਆ ਸਾਰੇ?
ਨਹੀਂ ਉਹ
ਨਹੀਂ, ਉਹ ਘਰੇ ਲੈ ਗਏ ਟਰਾਲੀ।
ਅੱਛਾ, ਘਰੇ ਲੈ।
ਘਰੇ ਲੈ ਗਏ, ਇਹਦਾ ਜਿਹੜੇ ਆਂਢ ਗੁਆਂਢ ਵਾਲੇ ਜਿਵੇਂ ਵਧੇ ਆ, ਹੁਣ ਉਹ ਪਸ਼ੂਆਂ ਨੂੰ ਜਾ ਕੇ ਪਾ ਲੈਣਗੇ।
ਹਾਂ, ਚਲੋ ਉਹ ਬੜੀ ਵੱਡੀ ਗੱਲ ਹੈ ਜੀ।
ਸਹੀ ਗੱਲ ਹੈ। ਬਹੁਤ ਬਹੁਤ ਮਿਹਰਬਾਨੀ ਜੀ।
ਲੈ ਜਾਓ ਆਹ ਦੇਖੋ ਅਜੇ ਕਿੰਨੇ ਸੰਘਣੇ ਹੋਰ ਖੜੇ ਆ ਜਿਹੜੇ ਆ, ਉਹ ਢੇਰੀਆਂ ਲੱਗੀ ਜਾਂਦੀਆਂ ਨੇ, ਸਾਰੇ ਭਰੇ ਪਏ ਨਾ।
ਹਾਂ, ਭਰਿਆ ਪਿਆ ਜੀ ਅਜੇ ਖੇਤ ਧਰਮਿੰਦਰ ਵਿਖਾਇਆ ਸਾਰੇ ਪਾਸੇ। ਅਜੇ ਮੈਨੂੰ ਲੱਗਦਾ ਵੀ ਤੀਹ ਚਾਲੀ ਪਰਸੈਂਟ ਜਿਹੜਾ ਖੇਤ ਦੇ ਵਿੱਚ ਅਜੇ ਸਲਗਮ ਗੋਂਗਲੂ ਖੜੇ ਹੋਏ ਹਨ।
ਹੂੰ ਹਾਂ, ਇਹ ਚੀਜ਼ਾਂ ਜਿਹੜੀਆਂ ਨੇ, ਹਾਂ, ਇਹ ਪੂਰਾ ਪੂਰਾ ਮਤਲਬ ਜਿਹੜਾ ਹੈਗਾ ਨਾ, ਇਹ ਬਹੁਤ ਸੰਘਣਾ ਸੀ। ਸੰਘਣੇ ਹੋਣ ਦੇ ਬਾਵਜੂਦ
ਇਹ ਇਹ ਵੱਟਾ ਵੱਟਾ ਬਣਾ ਕੇ ਜੀ ਫੇਰ?
ਨਹੀਂ ਨਹੀਂ ਜੀ, ਇਹ ਪੈ ਤੇ ਹਾਲ ਹੀ ਫੇਰੇ ਆਏ।
ਹਾਂਜੀ, ਅੱਛਾ, ਹਲ ਫੇਰ ਕੇ ਤੇ ਬੀਜ ਸੁੱਟਤਾ।
ਹਾਂ, ਪਹਿਲਾਂ ਬੀਜ ਸੱਟਿਆ ਸੀ।
ਪਹਿਲਾਂ ਬੀਜ ਸੁੱਟਿਆ, ਬਾਅਦ ਚ ਹਲ ਫੇਰ ਤੇ ਉਹ
ਅੱਛਾ, ਬੀਜ ਕੇ ਹਲ ਫੇਰ ਤੇ ਉੱਤੇ ਫਿਰ
ਹਾਂ, ਮੁੜ ਕੇ ਹਾਲ
ਵੱਟਾ ਤਾਂ ਬਣ ਗਿਆ
ਇਹਨੂੰ ਕੋਈ ਖਾਦ ਨਹੀਂ,
ਹਾਂਜੀ,
ਜੀ।
ਕੋਈ ਇਹਨੂੰ ਸਪਰੇਅ ਨਹੀਂ ਕੀਤੀ ਜੀ।
ਕੋਈ ਖਾਦ ਨਹੀਂ।
ਸਭ ਤੋਂ ਵੱਡੀ ਗੱਲ ਇਹ ਆ।
ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ।
ਹਾਂ,
ਦੋਸਤੋ, ਮੈਂ ਵਿਰਕ ਸਾਹਿਬ, ਮੈਂ ਕਹਿੰਦਾ ਲੋਕਾਂ ਨੂੰ ਵੀ ਮਾੜਾ ਜਿਹਾ ਕਰੋ ਵੀ ਸ਼ਾਇਦ ਲੋਕਾਂ ਨੂੰ।
ਨਹੀਂ ਨਹੀਂ, ਉਹ ਇਹ ਵੇਖੋ ਗੱਲ ਇਹ ਤਾਂ ਹੁਣ ਆਪਾਂ ਸਾਰਾ ਕੁਝ ਦਿਖਾ ਹੀ ਦੇ ਰਹੇ ਹਾਂ ਨਾ ਵੀ ਇਹ ਜਿਹੜੀਆਂ ਚੀਜ਼ਾਂ ਨੇ ਸਾਨੂੰ ਬੀਜਣੀਆਂ ਵੀ ਚਾਹੀਦੀਆਂ ਨੇ, ਇਹਨਾਂ ਦੀ ਸੰਭਾਲ ਵੀ ਕਰਨੀ ਚਾਹੀਦੀ ਹੈ ਆਰਗੈਨਿਕ, ਔਰ ਖਾਣੀਆਂ ਵੀ ਚਾਹੀਦੀਆਂ।
ਹਾਂ ਹਾਂ ਹਾਂ, ਆਰਗੈਨਿਕ, ਬਿਲਕੁਲ ਸਹੀ, ਖਾਣੀਆਂ ਵੀ ਚਾਹੀਦੀਆਂ, ਸਹੀ ਗੱਲ ਹੈ ਜੀ।
ਇਹਦੇ 'ਚ ਬਹੁਤ ਤੱਤ ਨੇ, ਬਹੁਤ ਪੌਸ਼ਟਿਕ ਚੀਜ਼ ਹੈ। ਜਿਨ੍ਹਾਂ ਜਿਨ੍ਹਾਂ ਨੇ ਇਹ ਚੀਜ਼ ਦਾ ਲਾਹਾ ਲਿਆ ਹੁਣ ਤੁਸੀਂ ਵੇਖੋ, ਇਹਨੂੰ ਖਾ ਕੇ ਵੇਖੋ, ਤੁਹਾਡੇ ਦੰਦਾਂ ਨੂੰ ਐਕਸਰਸਾਈਜ਼ ਹੋਵੇਗੀ ਪੂਰੀ, ਅੰਦਰ ਤੁਹਾਡੇ ਗਿਆ ਇਹ ਪੂਰੀ ਪੌਸ਼ਟਿਕ ਚੀਜ਼ ਬਣੀ ਹੈ।
ਹੂੰ, ਬਿਲਕੁਲ ਬਿਲਕੁਲ ਸਹੀ ਗੱਲ, ਬਿਲਕੁਲ
ਸੋ ਸਾਰਿਆਂ ਦਾ ਧੰਨਵਾਦ ਵੀ ਹੈ ਜੀ, ਇਹ ਕਿਰਪਾ ਕਰਕੇ ਇਹ ਚੀਜ਼ ਨੂੰ ਗਾਂਹ ਪਹੁੰਚਾਇਆ ਵੀ ਜਾਵੇ ਤੇ ਇਹ ਚੀਜ਼ ਨੂੰ ਖਾਇਆ ਵੀ ਕਰੋ ਤੇ ਬੀਜਿਆ ਵੀ ਕਰੋ। ਜਿੰਨੇ ਅਸੀਂ ਵੇਖੋ ਕਿੱਡਾ ਹੀ ਵੱਡੀ ਗੱਲ ਵੀ ਜੇ ਕਿਸੇ ਵੇਲੇ ਗਾਜਰ ਨਹੀਂ ਹੋਈ ਤੇ ਨਾਲ ਹੀ ਸ਼ਲਗਮ ਬੀਜਦੇ ਤੇ ਉਹ ਹੋ ਗਏ ਆ। ਤੇ ਇੱਕ ਕਿੱਲੇ ਦੇ ਵਿੱਚੋਂ ਅਸੀਂ ਕਣਕ ਜਿਹੜੀ ਆ ਉਹ ਸੱਠ ਹਜ਼ਾਰ ਦੀ ਨਹੀਂ ਕੱਢ ਸਕਦੇ, ਔਖਾ ਹੋ ਜਾਂਦਾ। ਤੇ ਸੱਠ ਹਜ਼ਾਰ ਦੇ ਸ਼ਲਗਮ ਵੇਚ ਕੇ ਟਰਾਲੀ ਇੱਕ ਹੋਰ ਭਰੀ ਪਈ ਹੈ ਤੇ ਉਸ ਤੋਂ ਬਾਅਦ ਕਣਕ ਜਿਹੜੀ ਫੇਰ ਬੀਜਦੇ ਲੱਗੇ ਆ, ਕਣਕ ਫੇਰ ਜਿਹੜੀ ਹੋ ਜਾਣੀ ਆ। ਸੋ ਇਹਨੂੰ ਕਹਿੰਦੇ ਆ ਜਿਹੜੀ ਨਾ ਉੱਤਮ ਖੇਤੀ ਨੂੰ ਕਿਵੇਂ ਕਰਨਾ। ਖੇਤੀ ਜਿਹੜੀ ਹੈ ਉਹ ਅੱਜ ਕੱਲ ਦਿਮਾਗ ਦਾ ਨਾਲ ਵੀ ਜਿਹੜੀ ਹੈ ਉਹ ਜ਼ਿਆਦਾ ਇਸਤੇਮਾਲ ਕਰਨਾ ਜ਼ਰੂਰੀ ਹੈ ਕਿ ਕਿੱਥੋਂ ਸਾਨੂੰ ਪ੍ਰੋਫਿਟ ਹੈ ਤੇ ਕਿਹੜੀ ਚੀਜ਼ ਸਾਡੇ ਲਈ ਲਾਹੇਵੰਦ ਵੀ ਹੈ ਸਰੀਰਕ ਤੌਰ ਤੇ ਵੀ ਤੇ ਸਾਡੇ ਜਿਹੜੇ ਧੰਦੇ ਦੇ ਤੌਰ ਤੇ ਵੀ।
ਇਸਤੇਮਾਲ ਕਰਨਾ ਜ਼ਰੂਰੀ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਆ ਫੜਾ ਕੇ।